ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਲਈ ਆਪਾਂ ਪਹੁੰਚੇ ਹੋਏ ਹਾਂ ਮਿੱਤਰੋ ਇਸ ਟਾਈਮ ਫਰੀਦਕੋਟ ਜ਼ਿਲ੍ਹੇ ਦੇ ਆਖਰੀ ਪਿੰਡ ਧੂੜਕੋਟ ਦੇ ਵਿੱਚ। ਧੂੜਕੋਟ ਪਿੰਡ ਦੇ ਵਿੱਚ ਆ ਬਾਈ ਚਮਕੌਰ ਸਿੰਘ ਬਾਈ ਕੌਰੇ ਦੇ ਘਰੇ ਇਸ ਟਾਈਮ ਮੌਜੂਦ ਆ ਬਾਈ ਆਪਾਂ। ਬਾਈ ਦਾ ਕੰਮ ਵਪਾਰ ਦਾ ਵਾ ਮਿੱਤਰੋ। ਦੋ ਮਈਆਂ ਬਾਈ ਦੇ ਕੋਲ ਸੂਈਆਂ ਸਵਾਈਆਂ ਤਿਆਰ ਦੁੱਧ ਵਾਲੀਆਂ। ਜਿੰਨੇ ਕੋ ਕਿਸੇ ਨੇ ਪੈਸੇ ਲਾਉਣੇ ਹੋਣਗੇ ਉਸ ਹਿਸਾਬ ਤੇ ਤੁਹਾਨੂੰ ਮਹਿ ਮਿਲ ਜੂਗੀ ਬਾਈ, ਜਾਇਜ਼ ਰੇਟ ਵਾਲੀਆਂ, ਲੱਖੋਂ ਅੰਦਰ ਵਾਲੀਆਂ ਦੋਵੇਂ ਮਈਆਂ। ਪਹਿਲਾਂ ਦੱਸਦਾ ਵਾਂ ਵੀਡੀਓ ਦੇ ਵਿੱਚ ਵੀ ਕਹਿਣ ਤੋਂ ਭਾਵ ਇਹ ਆ ਵੀ ਵਾਹਵਾ ਲੱਖੋਂ ਅੰਦਰ ਵਾਲੀਆਂ ਮਈਆਂ, ਕੋਈ ਥੋੜੀਆਂ ਵੀ ਨਹੀਂ। ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਹੀ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਕੌਰੇ ਬਾਈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਬਾਈ?
ਹਾਂਜੀ,
ਮੈਂ ਕਿਹਾ ਕਿਵੇਂ ਸਿਹਤਾਂ ਠੀਕ ਆ?
ਠੀਕ ਹੈ ਜੀ।
ਠੀਕ ਹੈ।
ਹਾਂਜੀ, ਠੀਕ ਠਾਕ ਹੈ।
ਨਾਮ ਦੱਸ ਦੀ ਕਰਾ ਦੇ ਆਪਣਾ।
ਨਾਮ ਨਾਮ ਕੌਰਾ ਸਿੰਘ ਡਰਾਈਵਰ, ਪਿੰਡ ਧੂੜਕੋਟ, ਜ਼ਿਲ੍ਹਾ ਫਰੀਦਕੋਟ, ਗੁਰਦੁਆਰੇ ਦੇ ਕੋਲੇ ਘਰ ਹੈ।
ਹਾਂ, ਜ਼ਿਲ੍ਹਾ ਫਰੀਦਕੋਟ। ਠੀਕ ਆ ਬਾਈ। ਘਰ ਆਪਣਾ ਕਿੱਥੇ ਕੋ ਆ ਗਿਆ ਕੌਰੇ ਬਾਈ? ਘਰ ਕਿੱਥੇ ਕੋ ਆ ਗਿਆ ਘਰ ਆਪਣਾ?
ਜਮਾਂ ਗੁਰਦੁਆਰੇ ਦੇ ਨਾਲ ਆ, ਬਾਬੇ ਕਾਂਸੀ ਰਾਮ ਦੇ।
ਠੀਕ ਹੈ ਬਾਈ। ਅੱਛਾ ਕੌਰੇ ਬਾਈ, ਦੋ ਜਾਨਵਰ ਆਪਣੇ ਕੋਲੇ ਆ ਗਏ ਹਨਾ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਝੋਟੀ ਜਿਹੜੀ ਕਦੋਂ ਸੂਈ, ਕਿੰਨਾ ਦੁੱਧ ਆ ਇਹਦੇ ਥੱਲੇ?
ਇਹਨੂੰ ਮੰਨ ਲਾ ਸੂਈ ਨੂੰ ਅੱਜ ਬਾਰਾਂ ਦਿਨ ਹੋ ਗਏ ਆ ਤੇ ਦੁੱਧ ਇਹਦੇ ਥੱਲੇ ਗਿਆਰਾਂ ਲੀਟਰ ਆ।
ਠੀਕ ਹੈ ਬਾਈ। ਠੀਕ ਹੈ ਬਾਈ। ਵੀ ਜਿਹੜਾ ਚੋਣ ਵਾਲਾ ਇਹ ਨਹੀਂ ਹੈਗਾ ਇੱਥੇ ਆ ਕੇ ਦਸ ਰਹਿ ਜਾਊਗਾ ਹਨਾ।
ਦੂਜੇ ਸੂਏ ਆ। ਹਾਂਜੀ ਹਾਂਜੀ।
ਹੂੰ, ਚੋਣ ਚਾਣ ਚੰਗਾ ਲੱਗਾ ਬਾਈ?
ਹਾਂ, ਚੋਣ ਚਾਣ ਬਹੁਤ ਭੋਲੀ ਹੈ।
ਬੱਚਾ ਕਿਹੜਾ ਆ ਗਿਆ ਇਹਦਾ?
ਬੱਚਾ ਇਹਦੇ ਮਗਰ ਕੱਟਾ, ਦੂਜੀ ਮਗਰ ਕੱਟੀ ਹੈ।
ਠੀਕ ਹੈ। ਇਹਦੇ ਬਾਅਦ ਕੱਟਾ ਕਿਹੜਾ ਆ ਗਿਆ ਬਾਈ?
ਕੱਟਾ ਇਹਦਾ ਆਹ ਹੀ ਹੈ।
ਹਾਂ ਬੱਲਾ। ਠੀਕ ਹੈ ਬਾਈ।
ਹੂੰ।
ਲੈ ਵੀ ਠਾ ਕੇ ਵਿਖਾ ਦੇ ਮਾੜਾ ਬੱਚਾ, ਉਹ ਜੱਜਮੈਂਟ ਨਹੀਂ ਆਉਂਦੀ। ਹੂੰ ਹਾਂ ਆ ਬਈ ਮੱਥੇ ਦੇ ਉੱਤੇ ਬਾਲਾ ਜਿਹੜਾ ਇਹ ਇਹਦਾ ਕੱਟਾ ਕਰਮਾਂ ਵਾਲੀ ਦਾ। ਅੱਛਾ ਤੋਰਿਓ ਬਾਈ, ਕੱਢੀ ਬਾਹਰ ਨੂੰ ਕੋਰੇ ਬਾਈ, ਫੇਰ ਹੀ ਰੇਟ ਦੱਸ ਦੇ ਆਪਾਂ, ਤੁਹਾਨੂੰ ਤੋਰ ਕੇ ਵਿਖਾ ਦਈਏ। ਸੂਆ ਇਹ ਦੂਜਾ ਸੂਈ ਹੈ ਕਿ ਤੀਜਾ?
ਇਹ ਦੂਜਾ ਸੂਆ, ਅਗਲਾ ਭਲਾ ਤੀਜਾ ਮੰਨ ਲੈ।
ਠੀਕ ਆ ਬਾਈ, ਠੀਕ ਆ। ਬਸ ਆ ਇੱਥੇ ਜਈਏ ਕਿਹੜਾ ਬੁੱਢੀ ਹੋ ਗਈ ਆ। ਲੈ ਸੂਆ ਭਾਵੇਂ ਦੂਜਾ ਮੰਨ ਲਓ ਭਾਵੇਂ ਤੀਜਾ ਮੰਨ ਲਓ ਵੀ ਮਿੱਤਰੋ ਗੱਲ, ਲੇਕਿਨ ਇੱਕ ਗੱਲ ਆ ਬਾਈ, ਝੋਟੀ ਦੇ ਲੇਵਾ ਲੂਵਾ ਬਹੁਤ ਚੰਗਾ ਲੱਗਾ ਹੋਇਆ, ਅੱਗੋਂ ਪਿੱਛੋਂ ਇੱਕੋ ਜਿਹੀ ਪਈ ਆ। ਗਿਆਰਾਂ ਵਜੇ ਦੇ ਕਰੀਬ ਮੈਂ ਸਵੇਰ ਦੇ ਟਾਈਮ ਤੇ ਵੀਡੀਓ ਬਣਾ ਰਿਹਾ। ਚਵਾਈ ਇਹਨਾਂ ਦੀ ਹੋਈ ਹੋਈ ਆ, ਕੋਈ ਛੱਡ ਕੇ ਨਹੀਂ, ਇਹ ਨਹੀਂ ਹੈਗਾ ਵੀ ਇਹਨਾਂ ਥੱਲੇ ਦੁੱਧ ਛੱਡਿਆ ਹੋਇਆ ਤੇ ਆਪਾਂ ਲੇਵਾ ਵਿਖਾਇਆ ਤੁਹਾਨੂੰ। ਨਹੀਂ, ਖਰੀਆਂ ਚੋਂ ਲੇਵੇ ਤੋਂ ਐਨ ਜਮਾਂ ਬਿਨਾਂ ਦੁੱਧ ਛੱਡਿਓ ਜਿਹੜੀਆਂ ਕਰਮਾਂ ਵਾਲੀਆਂ ਚੋਈਆਂ ਹੋਈਆਂ। ਹੁਣ ਤਿੰਨ ਚਾਰ ਘੰਟੇ ਚਵਾਈ ਨੂੰ ਹੋਇਆ, ਸ਼ਾਮ ਤੱਕ ਪੂਰਾ ਐਨ ਫਸਮਾ ਹਵਾਨਾ ਸੂਲ ਦੇ ਪਿਛਾਂ ਨੂੰ ਐ ਲੇਵਾ। ਹੁਣ ਵੀ ਤੁਹਾਨੂੰ ਯਕੀਨ ਕਰੋ ਅੱਧੀ ਗਿੱਠ ਵਾਂਗੂ ਹੁਣ ਵੀ ਲੇਵਾ ਪਿਛਾਂ ਨੂੰ ਦਿਖਾਉਂਦੀ ਆ ਝੋਟੀ, ਇੰਨੀ ਚੰਗੀ ਲੇਵੇ ਦੀ ਆ ਬਾਈ। ਲੇਵੇ ਦੀ ਲਿਬਾਸ ਆ ਜਿਹੜਾ ਨਾ, ਓਨਾ ਹੀ ਗਾਂਹ ਨੂੰ ਓਨਾ ਹੀ ਪਿਛਾਂ ਨੂੰ। ਲੈ ਵੀ ਦੀ ਨੇੜੇ ਕਰੀ ਕੈਮਰਾ ਮਾੜਾ ਹਿਲਾ ਕੇ ਇਹਨੂੰ ਲੇਵੇ ਤੇ ਕਰਦੇ ਨੇ ਤੇ ਫੋਕਸ ਇੱਕ ਦੀ ਆ ਵੇਖ ਲਓ ਬਾਈ। ਹਾਂ ਦੇਖੋ ਕਿਰਾ ਦੀ ਹੁਣ ਲੇਵਾ ਥਾਣੇ ਦਾ। ਚੋਣ ਚਾਣੇ ਨੂੰ ਪੋਲਾ ਲੱਗਾ ਬਾਈ?
ਹਾਂਜੀ।
ਚੋਣ ਪੋਲਾ ਚੋਣ ਕਿੰਨੇ ਦੀ ਦੇ ਦਈਏ ਬਾਈ?
ਹਾਂ, ਚੋਣ ਭੋਲਾ ਹੈ।
ਇਹ ਆਪਾਂ ਨੱਬੇ ਹਜ਼ਾਰ ਦੀ ਦੇ ਦੇਣੀ ਹੈ ਜੀ, ਮੁੱਲ ਭਲਾ ਲੱਖ ਕਰਾ ਲਏ ਤੇ ਚਾਹੇ ਦਸ ਕਰਾ ਲਏ।
ਮਾਨਤਨ ਕਰ ਦਾਂਗੇ ਨੱਬੇ ਤੋਂ ਥੋੜਾ ਬਹੁਤਾ।
ਹਾਂ ਹਾਂਜੀ, ਕਰ ਦਿਆਂਗੇ ਮਾਨ।
ਠੀਕ ਆ ਬਾਈ। ਦੋ ਨੰਬਰ ਤੇ ਬੱਲੀ ਮੈਂ ਜਿਹੜੀ ਬਾਈ,
ਹਾਂਜੀ,
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਉਹਨੂੰ ਮੰਨ ਲਾ ਬਾਰਾਂ ਤੇਰਾਂ ਦਾ ਨਹੀਂ ਉਹਨੂੰ ਹੋਇਆ ਸੂਈ ਨੂੰ।
ਠੀਕ ਆ, ਤੇ ਉਹਦੇ ਥੱਲੇ ਦੁੱਧ ਕਿੰਨਾ ਤਿਆਰ ਆ?
ਹਾਂਜੀ, ਉਹਦੇ ਥੱਲੇ ਗਿਆਰਾਂ ਲੀਟਰ ਆ ਦੁੱਧ, ਆਪਾਂ ਸਾਢੇ ਦਸ ਕਵਾਂਗੇ ਉਹਦਾ।
ਠੀਕ ਆ, ਤੇ ਬੱਚਾ ਕੱਟੀ ਆ ਗਈ ਮਗਰ ਹਨਾ।
ਹਾਂ, ਮਗਰ ਕੱਟੀ ਆ ਉਹਦੇ।
ਠੀਕ ਆ ਬਾਈ, ਚੋਣ ਚਾਣ ਉਹਨੂੰ ਵੀ ਪੋਲਾ ਲੱਗਾ ਜਮਾ।
ਹਾਂ, ਚੋਣ ਚਾਣ ਪੋਲਾ ਲੱਗਾ।
ਉਹ ਸੂਆ ਕਿੰਨਵਾਂ ਸੂਈ ਆ ਬਾਈ?
ਉਹਨੂੰ ਮੰਨ ਲਾ ਤੀਜਾ ਮੰਨ ਕੇ ਲਈ, ਅਗਲਾ ਜਿਹੜਾ ਮਰਜ਼ੀ ਮੰਨ ਲੇ।
ਠੀਕ ਆ ਬਾਈ, ਉਹਦਾ ਰੇਟ ਬਾਈ?
ਉਹਦਾ ਰੇਟ ਆਪਾਂ ਲੈਣ ਦੇਣ ਪਚਾਸੀ ਹੈ ਮੁੱਲ, ਭਲਾ ਉਹਦਾ ਨੱਬੇ ਕਹਿ ਲਈਏ ਚਾਹੇ ਖੁਸ਼।
ਠੀਕ ਆ, ਮਾੜੀ ਸਾਈਡ ਵਿਖਾਉਂਦੀ, ਦੁੱਧ ਦਾ ਤਾਂ ਕੋਈ ਫਰਕ ਨਹੀਂ।
ਹਾਂ, ਨਹੀਂ ਨਹੀਂ, ਦੁੱਧ ਦਾ ਕੱਢ ਲਿਓ ਬਾਹਰ।
ਕਾਢੀ ਬਾਹਰ ਤੋਰ ਲਿਓ ਮਾੜੇ, ਖੋਲ ਦੇ। ਲੈ ਵੀ ਮਿੱਤਰੋ, ਪਾਸਾ ਜ਼ਰੂਰ ਨੇਕੀ ਹੈਗਾ, ਇਹ ਆਮ ਹੀ ਮਈਆਂ ਦੇ ਵਿੱਚ ਜਮਾਂਦਰੂ ਹੀ ਆ ਜਾਂਦਾ ਬਾਈ। ਕਈ ਮਈਆਂ ਦੇ ਵਿੱਚ ਨਾ ਮੰਨ ਲਓ ਇਹ ਅਕਸਰ ਹੀ ਆ ਹੀ ਜਾਂਦੀ ਹੈ ਸਾਈਡ ਉਨੀ ਇੱਕੀ ਬਾਈ। ਹੂੰ ਆ ਲਓ ਬਈ, ਦਸ ਕਿਲੋ ਦੁੱਧ ਤਿਆਰ ਆ ਇਹਦੇ ਥੱਲੇ ਕਰਮਾਂ ਦੀ। ਸੂਆ ਤੁਸੀਂ ਹੈ ਤੀਜਾ ਦੱਸਿਆ ਬਾਈ ਨੂੰ, ਤੁਸੀਂ ਚੌਥਾ ਮੰਨ ਲਿਓ, ਪੰਜਵਾਂ ਮੰਨ ਲਿਓ, ਤੁਹਾਡੇ ਤੇ ਪਾਸਾ ਜਿਹੜਾ ਤੁਸੀਂ ਆਪ ਦੇਖ ਸਕਦੇ ਬਈ। ਪਾਸਾ ਕਰਮ ਵਾਲੀ ਨੂੰ ਜ਼ਰੂਰ ਪੂਰਾ ਹੀ ਹੈਗਾ, ਪਰ ਦੁੱਧ ਦਾ ਕੋਈ ਫਰਕ ਨਹੀਂ ਹੈਗਾ ਕਰਮ ਵਾਲੀ ਨੂੰ, ਧਾਰ ਦਾ ਵੀ ਬਾਈ ਆਉਂਦਾ। ਆਹ ਵੇਖ ਲਓ ਬਾਈ, ਠੀਕ ਆ। ਹੂੰ ਵਜਨ ਵਜਨ ਮੈਂ ਇਹਦਾ ਚੰਗਾ ਗੋਲ ਆ, ਮੈਂ ਜਿੰਨੀ ਹੈਗੀ ਆ ਬਈ, ਐ ਨਹੀਂ ਹੈਗਾ ਲਿੱਸੀ ਫਿੱਕੀ ਨਾ ਕੋਈ ਮੰਨਿਆ ਜੇ ਦੁੱਧ ਵਾਲੀ ਮੈਂ ਆ। ਦੁੱਧ ਸਾਢੇ ਦਸ ਲੀਟਰ ਤੁਹਾਨੂੰ ਗਰੰਟੀ ਮਿਲੂਗੀ, ਹੈ ਗਿਆਰਾਂ ਲੀਟਰ ਆ ਮਿੱਤਰੋ। ਤੇ ਮਗਰ ਇਹਦੇ ਕੱਟੀ ਆ, ਤੇ ਆਹ ਮੈਂ ਇਹਦੇ ਝੋਟੀ ਦੇ ਮਗਰ ਹੈਗਾ ਮਗਰ ਕੱਟਾ। ਉਹਦਾ ਰੇਟ ਹੈਗਾ ਪਚਾਸੀ ਹਜ਼ਾਰ ਰੁਪਈਆ ਦੇਣ ਲੈਣ ਵਾਲਾ, ਇਹਦਾ ਹੈਗਾ ਨੱਬੇ ਹਜ਼ਾਰ ਰੁਪਈਆ ਰੇਟ ਦੇਣ ਲੈਣ ਵਾਲਾ। ਕੁੱਲ ਮਿਲਾ ਕੇ ਜੇ ਗੱਲ ਕਰੀਏ ਤਾਂ ਮਿੱਤਰੋ ਇੱਕ ਲੱਖ ਅੱਸੀ ਕੁ ਹਜ਼ਾਰ ਦੇ ਘੇਰਿਆਂ ਦੇ ਵਿੱਚ ਦੋਵੇਂ ਮਈਆਂ ਜਿਹੜੀਆਂ ਤੁਹਾਨੂੰ ਮਿਲ ਜਾਣਗੀਆਂ ਮਿੱਤਰੋ, ਇੱਧਰ ਉੱਧਰ ਪੰਜ ਚਾਰ ਕਰਕੇ। ਅੱਛਾ, ਨੰਬਰ ਕੋਰੇ ਬਾਈ ਕਿੰਨਾ ਆ ਗਿਆ ਆਪਣਾ ਜੀ?
ਅਠਾਨਵੇਂ ਸੱਤ ਬਿਆਸੀ ਬਵੰਜਾ ਸੱਤ ਸਤਵੰਜਾ ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਅਠਾਨਵੇਂ ਸੱਤ ਬਿਆਸੀ ਬਵੰਜਾ ਸੱਤ ਸਤਵੰਜਾ ਜੀ।
ਜੀ ਠੀਕ ਆ ਬਾਈ। ਲੈ ਮਿੱਤਰੋ, ਇਸ ਨੰਬਰ ਤੇ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਫਿਰ ਤੁਸੀਂ ਕਹਿੰਦੇ ਹੋਣੇ ਬਾਈ ਫੀਡ ਦਾਣਾ, ਬਾਈ ਫੀਡ ਬਾਈ ਪ੍ਰਗਤੀ ਪਲੱਸ ਪਾਉਂਦਾ ਵਾ ਘਰ ਗਿੱਲ ਵਾਲਿਆਂ ਦੇ ਮਿੱਤਰੋ। ਇਹ ਤੁਹਾਨੂੰ ਪਹਿਲਾਂ ਦੱਸਣਾ ਮੇਰਾ ਨਿੱਜੀ ਫਰਜ਼ ਹੋ ਗਿਆ, ਕਿਉਂਕਿ ਤੁਸੀਂ ਕਹਿੰਦੇ ਵੀ ਜਿੱਥੇ ਵੀ ਵੀਡੀਓ ਬਣਾਉਣੇ ਆ ਬਾਈ ਫੀਡ ਪੁੱਛ ਕੇ ਸਾਨੂੰ ਦੱਸ ਦਿਆ ਕਰੋ। ਕਈ ਵਾਰੀ ਅਸੀਂ ਪਸ਼ੂ ਲੈ ਲੈਂਦੇ ਆ ਕਿ ਦਾਣਾ ਨਹੀਂ ਖਾਂਦਾ। ਦਾਣਾ ਐ ਹੁੰਦਾ ਬਾਈ, ਇਹਨਾਂ ਦੇ ਕੋਲੇ ਆਉਂਦੀਆਂ ਜਾਂਦੀਆਂ ਮਈਆਂ, ਕੋਈ ਕਿਸੇ ਦਾਣੇ ਤੇ ਗਿੱਜੀ ਹੁੰਦੀ ਹੈ, ਕੋਈ ਕਿਸੇ ਦਾਣੇ ਤੇ ਗਿੱਜੀ ਹੁੰਦੀ ਹੈ। ਅਸਲੀ ਤਾਂ ਇਹਨਾਂ ਨੇ ਦੁੱਧ ਉਦੋਂ ਦੇਣਾ ਪੂਰਾ ਜਦੋਂ ਤੁਹਾਡਾ ਘਰ ਕਰ ਗਈਆਂ, ਜਦੋਂ ਪੱਕੀ ਫੀਡ ਇਹਨਾਂ ਨੂੰ ਇੱਕ ਮਿਲਣ ਲੱਗ ਪਈ। ਨੰਬਰ ਆਪਾਂ ਬਾਈ ਦਾ ਸਕਰੀਨ ਦੇ ਉੱਤੇ ਲਾਇਆ ਹੋਇਆ, ਪਿੰਡ ਧੂੜਕੋਟ, ਜ਼ਿਲ੍ਹਾ ਫਰੀਦਕੋਟ। ਧੰਨਵਾਦ।